ਕੀ ਹਾਰਮੋਨੀ ਕਾਮਨਲ ਹਾਰਮੋਨੀ ਜਿਹੜੀ ਹੈ ਉਹ ਡਿਸਟਰਪਟ ਹੋਏ ਲੋਕਾਂ ਦੇ ਜ਼ਿਹਨ ਚ ਪਰਸੈਪਸ਼ਨ ਚ ਇੱਕ ਫੇਕ ਨੈਰੇਟਿਵ ਇਹ ਤਿਆਰ ਹੋਏ ਤੇ ਸਬੋਟੇਜ ਕੀਤਾ ਜਾਵੇ ਜਿਹੜਾ ਹਾਰਡ ਮੰਡ ਪੀਸ ਹੁਣ ਐਕਟਰਸ ਜਿਹੜੇ ਹੈ ਬੋਥ ਇਨਸਾਈਡ ਐਂਡ ਆਊਟਸਾਈਡ ਆ ਕੀ ਚੀਜ਼ ਯੂਜ਼ ਕਰਦੇ ਪਹਿਲਾਂ ਪਹਿਲਾਂ ਨਾਰਕੋਟਿਕਸ ਹੁੰਦੀ ਸੀਗੀ ਉਵੇਂ ਅਕ੍ਰੋਸ ਦਾ ਬਾਰਡਰ ਵੀ ਆਉਂਦੀ ਸੀਗੀ ਅੰਦਰੋਂ ਵੀ ਆਉਂਦੀ ਸੀ ਇੰਟਰ ਲੈਂਡ ਤੋਂ ਆਪਾਂ ਵੈਪਨਸ ਹੁਣ ਵੈਪਨਸ ਜਿਹੜੇ ਆ ਰਹੇ ਨਾਰਕੋ টেরਰਿਜ਼ਮ ਜਿਹੜਾ ਹੋ ਰਿਹਾ ਉਹ ਭਾਰੋਂ ਵੀ ਹੋ ਰਿਹਾ ਅੰਦਰੋਂ ਵੀ ਹੋ ਰਿਹਾ ਰਿਕਰੂਟਮੈਂਟ ਆਫ ਫੁੱਟ ਸੋਲਜਰ ਐਟ ਸੈਟਰਾ ਤੁਸੀਂ ਦੇਖੀ ਰਹੇ ਹੁਣ ਲੇਟੈਸਟ ਜਿਹੜੀ ਚੀਜ਼ ਸ਼ੁਰੂ ਹੋ ਗਈ ਹੈ ਉਹਨੂੰ ਤੁਸੀਂ ਸਾਈਕੋਲੋਜੀਕਲ ਆਪਰੇਸ਼ਨਸ ਦਾ ਨਾਮ ਦੇ ਸਕਦੇ ਹੋ ਜਿਹਨੂੰ ਸਾਈ ਆਪਸ ਕਹਿੰਦੇ ਨੇ ਸਾਈ ਆਪਸ ਇੱਕ ਇਹ ਮਿਲਟਰੀ ਦੇ ਇੱਕ ਟਰਮ ਹੈ ਸਾਈਓਪਸ ਇੱਥੇ ਸੋਸ਼ਲ ਮੀਡੀਆ ਦਾ ਯੂਜ਼ ਕਾਫੀ ਕੀਤਾ ਜਾ ਰਿਹਾ ਹੈ ਤੇ ਯੂਜ਼ ਕਿਵੇਂ ਕੀਤਾ ਜਾ ਰਿਹਾ ਹੈ ਕਿ ਧੀਰੇ ਧੀਰੇ ਇਦਾਂ ਦੇ ਨੈਰੇਟਿਵ ਕ੍ਰੀਏਟ ਹੋਣ ਕਿ ਲੋਕਾਂ ਦੇ ਦਿਮਾਗ 'ਚ ਇਹ ਚੀਜ਼ ਆਏ ਜਨਰਲ ਪਬਲਿਕ ਦੇ ਦਿਮਾਗ 'ਚ ਆਏ ਕਿਉਂਕਿ ਸੋਸ਼ਲ ਮੀਡੀਆ ਇਸ ਸਮਥਿੰਗ ਵਿਚ एवरीवन ਸੀ ਫੇਸਬੁੱਕ ਯੂਜ਼ਰਸ ਕਿੰਨੇ ਹਨ ਟਵਿੱਟਰ ਯੂਜ਼ਰਸ ਕਿੰਨੇ ਹਨ ਅ ਇੰਸਟਾਗ੍ਰਾਮ ਯੂਜ਼ਰਸ ਕਿੰਨੇ ਹਨ ਤੁਸੀਂ ਇੱਕ ਚੀਜ਼ ਇੱਕ ਵਾਰ ਦੇਖ ਰਹੇ ਹੋ ਦੋ ਵਾਰ ਦੇਖ ਰਹੇ ਹੋ ਚਾਰ ਵਾਰ ਦੇਖ ਰਹੇ ਹੋ ਤੇ ਕੁਝ ਨਾ ਕੁਛ ਦਾ ਦਿਮਾਗ ਚਾਹੇਗਾ ਜਿਹੜਾ ਉਹਨਾਂ ਨੇ ਨਰੇਟਿਵ ਸੈੱਟ ਕਰਨਾ ਹੈ ਉਹ ਨਰੇਟਿਵ ਸੈੱਟ ਕਰਨ ਚ ਕਾਮਯਾਬ ਹੋ ਰਹੇ ਨੇ ਕਈ ਵਾਰ ਤੇ ਇਹ ਇਮਪ੍ਰੈਸ਼ਨ ਦਿੱਤਾ ਜਾ ਰਿਹਾ ਹੈ ਐਸਾ ਇਮਪ੍ਰੈਸ਼ਨ دیا ਜਾ ਰਿਹਾ ਹੈ ਕਿ ਚੀਜ਼ਾਂ ਠੀਕ ਨਹੀਂ ਹੈ ਕਿਉਂਕਿ ਬਿਲਕੁਲ ਕਰ ਸਕਦੇ ਪੰਜਾਬ ਪੁਲਿਸ इज़ वेरी एक्टिव ऑन सोशल मीडिया फ्रंट वेरी एक्टिव और साइबर स्पेस न डोमिनेट करके रख रह रही है बिकॉज ऑफ द सेंसिटिविटी एंड बिकॉज बींग ए बॉर्डर स्टेट साइबर पेट्रोलिंग जी है बहुत एक्टिवली पंजाब पुलिस भी डिस्ट्रिक्ट पुलिस भी तो लुधियाना पुलिस भी कर रही है ਐਂਡ ਵੀ ਸ਼ੀਲਡ ਦ ਜਨਰਲ ਪਬਲਿਕ ਜਿੰਨਾ ਸ਼ੀਲਡ ਹੋ ਸਕਦਾ ਹੈ ਆਪਾਂ ਸ਼ੀਲਡ ਕਰਦੇ ਹਾਂ ਜਨਰਲ ਪਬਲਿਕ ਨੂੰ ਇਸ ਪ੍ਰੋਪਾਗੈਂਡਾ ਤੋਂ ਬਚਣ ਇੱਕ ਬੰਦਾ ਆਪਾਂ ਗ੍ਰਿਫਤਾਰ ਕੀਤਾ ਹੈ ਜਿਹਦਾ ਨਾਮ ਅਰਸ਼ਦੀਪ ਸਿੰਘ ਸੈਣੀ ਹੈ ਅਰਸ਼ਦੀਪ ਅਰਸ਼ਦੀਪ ਸਿੰਘ ਸੈਣੀ ਇਹ ਆ ਹੈ ਪ੍ਰੈਸ ਨੋਟ ਚ ਹੈ ਪੂਰਾ ਮੈਂ ਸਿਰ ਤੁਹਾਨੂੰ ਬਰੀਫ ਕਰ ਰਿਹਾ ਕਿ ਵਾਟ ਇਜ਼ ਦਾ ਇੰਟੈਂਸ਼ਨ ਬਿਹਾਈਂਡ ਇਟ ਹੁਣ ਦੇਖੋ ਟਵਿੱਟਰ ਹੈਂਡਲ ਚਲਾ ਰਹੇ ਆ ਜੀ 600 ਸਾਲ ਤੋਂ ਚੱਲ ਰਹੇ ਨੇ 13000 ਜਿਹੜੇ ਯੂਜ਼ਰਸ 13000 ਹੁਣ ਅਗਰ ਤੁਸੀਂ ਐਨਲਾਈਜ਼ ਕਰੋ ਆਰਾਮ ਨਾਲ ਜਿਹੜੇ ਸਾਡੇ ਐਕਸਪਰਟਸ ਐ ਸੋਸ਼ਲ ਮੀਡੀਆ ਸੈਲ ਦੇ ਸਾਈਬਰ ਸੈਲ ਦੇ ਐਕਸਪਰਟਸ ਐ ਸਾਡੇ ਆਪਣੇ ਮੁਲਾਜ਼ਮ ਜਦੋਂ ਐਨਲਾਈਜ਼ ਕਰਦੇ ਇਹਨੂੰ ਤੇ ਇੱਕ ਨਰੇਟਿਵ ਨਿਕਲ ਕੇ ਸਾਹਮਣੇ ਆਉਂਦਾ ਹੈ ਦੈਟ 올 इज नॉट वेल ਉਹ ਨਰੇਟਿਵ ਲੋਕਾਂ ਦੇ ਦਿਮਾਗ 'ਚ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਇਹਨੂੰ ਜਦ ਆਪਾਂ ਅਰੈਸਟ ਕੀਤਾ ਤੇ ਐਨਾਲਾਈਜ਼ ਕੀਤਾ ਕਿ ਇਹ ਇੰਨੇ ਸਾਲਾਂ ਤੋਂ ਕੀ ਕਰ ਰਿਹਾ ਹੈ ਤੇ ਕਾਫੀ ਕੁਝ ਨਿਕਲ ਕੇ ਆਇਆ ਮੈਂ ਕੁਝ ਚੀਜ਼ਾਂ ਤੁਹਾਨੂੰ ਦੱਸਾਂਗਾ। ਬੇਸਿਕ ਮੋਟਿਵੇ ਹੈ ਕਿ ਇੱਕ ਇੱਕ ਪਹਿਲਾਂ ਇੱਕ ਕਮਿਊਨਿਟੀ ਨੂੰ ਟਾਰਗੇਟ ਕਰੋ, ਦੂਜੀ ਕਮਿਊਨਿਟੀ ਨੂੰ ਫਿਰ ਟਾਰਗੇਟ ਕਰੋ, ਫਿਰ ਉਹਦਾ ਰਿਐਕਸ਼ਨ ਦੇਖੋ। ਠੀਕ ਹੈ ਜੀ? एंड कर जैसे काफी पढ़ा लिखा बनता है वेल well रेड है तो ट्विटर अकाउंट खोल ले तुसी, दे। तुसी देखो किस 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 तरह दे। देख रहे हो ना तुसी? किस किस तरह की पोस्ट पाई जा रही है नीचे कमेंट्स आ रहे हैं सो दिस इज वी नीड टू बी बवेयर ऑफ सच पीपल ए इनसाइड स्टेट एक्टर्स है ये पीछे कौन है वो भी अपन जल्दी पता लगा दें कि किस किस इशारे काम कर रहे हैं तो इन आप फड़िया जी ते बी एन एस आई टी एक्ट के अधीन परचा दिता एफ आई आर वॉज रजिस्टर्ड हम इंटर इनवेटी जारी है कि यदा इंटेंशन की है ये सब करने ली ते किन्ने पॉसिबल लिंक्स हो सकते हैं एक काफी इंपोर्टेंट चीज़ है दिस इज नॉट समथिंग विच इज बेसिक कि क्राइम हो गया जी आ, आप, आप किसी कर रहे हैं जी दो वेपन फट ले चार फड़ ले ये कर ले नॉट मैट। लिया समथिंग मोर टू इट जिम्मे आ देखो जी ए पोस्ट पाई है साढ़े गुरुआ मुछ, किंग्स न इकुएट कर रहे जी डायरैक्ट कुछ नहीं पा रहे देखो। जो पढ़े लिखे बंदे हैं वो डायरैक्ट नहीं है। ਉਹਨਾਂ ਨੇ ਇਨਡਾਇਰੈਕਟਲੀ ਇੱਕ ਹੀ ਚੀਜ਼ 10 ਤਰੀਕੇ ਨਾਲ ਪਾਣੀ ਹੈ ਕਿ ਬੰਦੇ ਦੇ ਸਬਕੌਨਸ਼ੀਅਸ ਮਾਈਂਡ ਚ ਉਹ ਚੀਜ਼ ਬਸ ਜਾਏ ਫਿਰ ਅਗੇਨ ਹਿੰਦੂ ਹਿੰਦੂ ਮੁਸਲਮਸ ਇੰਡੀਅਨ ਸੈਂਟੀਮੈਂਟਸ ਆਫ ਮੁਸਲਮਸ ਹਿੰਦੂ ਡਾਕਟਰਸ ਦੇ ਬਾਰੇ ਗੱਲ ਕਰ ਰਹੇ ਆ ਫਿਰ ਕਨਵਰਜੈਂਸ ਨੂੰ ਕਨਵਰਜੈਂਸ ਨੂੰ ਡਰੱਗਸ ਤੇ ਕੈਂਸਰ ਨਾਲ ਇਕੁਏਟ ਕਰ ਰਹੇ ਆ ਅਗਰ ਕਨਵਰਜਨਸ ਨੂੰ ਡਰੱਗਸ ਐਂਡ ਕਨਵਰਜਨਸ ਆਨ ਰਿਕੁਇਰਡ ਕਰ ਰਹੇ ਹੋ ਥੈਨ ਅਗੇਨ ਹੀ ਇਸ ਟਾਕਿੰਗ ਅਬਾਊਟ ਇੰਡੀਅਨ ਮੁਸਲਿਮਸ ਫਿਰ ਸਪੈਸੀਫਿਕਲੀ ਆਪਾਂ ਕਿਉਂ ਨੂੰ ਪੜਿਆ ਹੈ ਕਿ ਇਹ ਕਹਿੰਦਾ ਜੀ ਲੁਧਿਆਣਾ ਸਿਟੀ ਦਾ ਡੈਮੋਗ੍ਰਾਫੀ ਚੇਂਜ ਹੋ ਗਈ ਹੈ ਤੁਹਾਨੂੰ ਲੱਗ ਰਿਹਾ ਹੈ ਡੈਮੋਗ੍ਰਾਫੀ ਚੇਂਜ ਹੋ ਗਈ ਹੈ ਡੈਮੋਗ੍ਰਾਫੀ ਕਿ ਪੋਪੂਲੇਸ਼ਨ ਕੰਪੋਜ਼ੀਸ਼ਨ ਹੀ ਚੇਂਜ ਹੋ ਗਈ ਹੈ ਹੁਣ ਇਹ ਚੀਜ਼ ਬੰਦਾ 10 ਵਾਰ ਅਲੱਗ-ਅਲੱਗ ਐਂਗਲਸ ਤੋਂ ਪਾਏ थोड़े दिमाग से भी जायज जाओगे कि डेमोग्राफी चेंज हो गई है कि एक पर्टिकुलर कम्युनिटी जड़ी है वो बारों आके बस दी जा रही है बस जा रही है ही हैज गॉट नो बिजनेस टू डू इट तो ये एक वेल प्लैंड प्रोपेगेंडा है जो आप खत्म करना है एंड वी आर कमिटेड टू फिनिश ऑफ दिस प्रोपेगेंडा क्वेश्चन नहीं रोपड़ तो लिखा है

टेक्निकल एक-एक जरा यूजर है की कंटेंट है, इंटेंट की है कि है, जब तीस एक ऑथर बारे किताब पढ़ो जो दस पेज अगर पहले दे पढ़ लो तो पता लग जा कि ऑथर का माइंडसैट सेम माइंडसैट आप एक यूजर टेक टाइम बट वील गेट इन टू ऑफ इट एंड नहीं नहीं है

अजीब तो है ना कुछ काम हो सकता, जी। हो सकता है।, है जी इट्स ऑफ इन्वेस्टिगेशन जिस तरह से किया 10 साल ये यूके रेवी आया कब दो इंडिया होता करो तो के इंडिया आता है जी ऑनलाइन ऑनलाइन पढ़ा लिखा है जी ऑनलाइन एक कोर्सेज करा रहे हैं आर्टिफिशियल इंटेलिजेंस द एक्सपर्ट है जी सर जैसे आपने देखा बहुत सारे टेलरिस ऐसे आ जैसे हैकिक टच में होती है कि अभी वो हो भी सकता है जी हो भी सकता है स्टेट एक्टर्स भी हो सकते हैं हैं जी ये ये हैं 100% दे आउटसाइड स्टेट एक्टर्स ये प्रैनगो पैसे कैसे मिलते थे इससे पैसे भी मिल सकते हैं जी द फाइनेंशियल ट्रांजैक्शंस जड़ी हैं पर वो पूरी सर्च करनी है जी टेक रूम कम, कम कर बैठ के ये ऑनलाइन क्लासेस में

सोसाइटी तो तो अपने प्रोटेक्ट करना। सर, दे सर, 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 नहीं कल दसा मैं कल